ਅੰਤਰਰਾਜੀ ਦਰਿਆਈ ਪਾਣੀਆਂ ਦੇ ਮਸਲੇ ਉੱਤੇ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਹੁਤ ਭੜਕਾਊ ਬਿਆਨ ਦੇ ਰਹੇ ਨੇ... ਉਹ ਲੋਕਾਂ ਨੂੰ ਹਰ ਕੁਰਬਾਨੀ ਵਾਸਤੇ ਜ਼ੋਰ ਦੇ ਰਹੇ ਨੇ... ਅੱਗੇ ਹੀ ਇਹਨਾਂ ਨੇ 25-30 ਹਜ਼ਾਰ ਨੌਜਵਾਨਾਂ ਦੀਆਂ ਜਾਨਾਂ ਕੁਰਬਾਨ ਕਰਾ ਦਿੱਤੀਆਂ ਤੇ ਮਸਲਾ ਉੱਥੇ ਦਾ ਉੱਥੇ ਹੀ... ਹੁਣ ਅਕਾਲੀ ਭਾਜਪਾ ਅਤੇ ਬਾਦਲ ਨੇ ਇਸ ਮਸਲੇ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦਾ ਇੱਕ ਖਾਸ ਇਜਲਾਸ 16 ਨਵੰਬਰ ਨੂੰ ਸੱਦਣ ਦਾ ਫੈਸਲਾ ਲਿਆ ਵਾ... ਸ਼ੰਕਾਵਾਂ ਜਤਾਈਆਂ ਜਾ ਰਹੀਆਂ ਨੇ ਕਿ ਉਹ ਇਸ 'ਚ ਵੋਟਾਂ ਖਿੱਚਣ ਦੀ ਖਾਤਰ ਨਾਲ ਦੇ ਰਾਜਾਂ ਨਾਲ ਸਾਰੀਆਂ 1947 ਤੋਂ ਬਾਅਦ ਦੀਆਂ ਪਾਣੀ ਸੰਬੰਧੀ ਸੰਧੀਆਂ ਰੱਦ ਕਰ ਦੇਣਗੇ... ਅਖਬਾਰਾਂ ਦੀਆਂ ਰਿਪੋਰਟਾਂ ਮੁਤਾਬਕ ਜਿਹੜਾ ਪਾਣੀ ਦੂਜੇ ਰਾਜਾਂ ਨੂੰ ਪੰਜਾਬ 'ਚੋਂ ਜਾ ਰਿਹਾ ਵਾ, ਉਸ ਉੱਪਰ ਵੀ ਪਾਬੰਦੀ ਲਾਉਣ ਦਾ ਮਤਾ ਪਾਸ ਕੀਤਾ ਜਾ ਸਕਦਾ ਹੈ... ਇਸ ਮਸਲੇ ਉੱਪਰ ਟਿੱਪਣੀ ਕਰਨ ਤੋਂ ਪਹਿਲਾਂ ਮੈਂ ਤੁਹਾਡਾ ਧਿਆਨ ਇਸ ਮਸਲੇ ਦੇ ਪਿਛੋਕੜ ਵੱਲ ਲਿਜਾਉਣਾ ਚਾਹੁੰਦਾ... 1955 ਤੋਂ ਲੈ ਕੇ ਹੁਣ ਤੱਕ ਪਾਣੀਆਂ ਦੀਆਂ ਸਾਰੀਆਂ ਸੰਧੀਆਂ ਕਾਂਗਰਸ ਅਤੇ ਅਕਾਲੀ ਭਾਜਪਾ ਵੱਲੋਂ ਕੀਤੀਆਂ ਗਈਆਂ ਨੇ... ਇਹ ਦੋਵੇਂ ਧਿਰਾਂ ਪੰਜਾਬ ਦਾ ਪਾਣੀਆਂ ਦਾ ਹੱਕ ਸਹੀ ਤਰੀਕੇ ਨਾਲ ਲੋਕਾਂ ਕੋਲ ਤੇ ਅਦਾਲਤਾਂ ਕੋਲ ਰੱਖਣ 'ਚ ਅਸਮਰਥ ਰਹੀਆਂ ਨੇ... ਇਸੇ ਕਰਕੇ ਹੁਣ ਸੁਪਰੀਮ ਕੋਰਟ ਦਾ ਫੈਸਲਾ ਵੀ ਪੰਜਾਬ ਦੇ ਖਿਲਾਫ ਆਇਆ ਹੈ ਅਤੇ ਸੁਪਰੀਮ ਕੋਰਟ ਨੇ ਉਹਨਾਂ ਕਿਹਾ ਹੈ ਕਿ SYL ਨਹਿਰ ਬਣਨੀ ਚਾਹੀਦੀ ਹੈ... ਇਸ ਮਸਲੇ ਉੱਪਰ ਮੈਂ ਤੇ ਮੇਰੇ ਆਪ ਦੇ ਸਾਥੀ ਹਰਵਿੰਦਰ ਸਿੰਘ ਫੂਲਕਾ ਅਤੇ ਸੁਖਪਾਲ ਸਿੰਘ ਖਹਿਰਾ ਨੇ ਅੱਜ ਇੱਕ ਬਿਆਨ ਵੀ ਜਾਰੀ ਕੀਤਾ ਹੈ... ਅਸੀਂ ਕਿਹਾ ਹੈ ਕਿ ਚੋਣਾਂ ਤੋਂ ਕੁਝ ਹਫ਼ਤੇ ਪਹਿਲੋਂ ਅਕਾਲੀ ਭਾਜਪਾ ਕੋਲ ਕੋਈ ਵੱਡਾ ਫੈਸਲਾ ਕਰਨ ਦਾ ਅਧਿਕਾਰ ਯਾਨੀ ਮੈਂਡੇਟ ਨਹੀਂ... ਜਿਨ੍ਹਾਂ ਨੇ ਪਾਣੀਆਂ ਦੇ ਹੱਕ ਵੇਚੇ ਨੇ, ਉਹ ਹੁਣ ਪਾਣੀਆਂ ਦੇ ਰਾਖੇ ਬਣੇ ਹੋਏ ਨੇ... ਉਹ ਕਹਿੰਦੇ ਆ ਨਾ, 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਇਹੋ ਹੀ ਹਾਲ ਬਾਦਲਾਂ ਦਾ ਤੇ ਕਾਂਗਰਸ ਦੇ ਲੀਡਰਾਂ ਦਾ ਵਾ... ਫੂਲਕਾ, ਸੁਖਪਾਲ ਅਤੇ ਮੇਰਾ ਮੰਨਣਾ ਹੈ ਕਿ ਪਾਣੀਆਂ ਉੱਪਰ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਨੂੰ ਇੱਕ ਤਕੜਾ ਪਰ ਸਹੀ ਸਟੈਂਡ ਲੈਣ ਦੀ ਲੋੜ ਹੈ... ਅੰਤਰਰਾਸ਼ਟਰੀ ਦਰਿਆਈ ਪਾਣੀਆਂ ਦੇ ਕਾਨੂੰਨ ਯਾਨੀ ਰਾਈਪੇਰੀਅਨ ਲਾਅ ਦੇ ਮੁਤਾਬਕ ਪੰਜਾਬ ਦੇ ਦਰਿਆਵਾਂ ਦੇ ਪਾਣੀਆਂ ਉੱਪਰ ਹੱਕ ਸਿਰਫ ਤੇ ਸਿਰਫ ਪੰਜਾਬ ਦਾ ਹੈ, ਪਰ ਇਸ ਉੱਪਰ ਕੋਈ ਵੀ ਫੈਸਲਾ ਪੰਜਾਬ ਦੀ ਨਵੀਂ ਚੁਣੀ ਹੋਈ ਸਰਕਾਰ ਹੀ ਲੈ ਸਕਦੀ ਹੈ... ਜਦੋਂ ਤੱਕ ਨਵੀਂ ਸਰਕਾਰ ਨਹੀਂ ਚੁਣੀ ਜਾਂਦੀ, ਇਸ ਮਸਲੇ ਉੱਪਰ ਕੋਈ ਕਦਮ ਨਹੀਂ ਚੁੱਕਣਾ ਚਾਹੀਦਾ... ਅਕਾਲੀ ਭਾਜਪਾ ਸਰਕਾਰ ਨੂੰ ਜਾਂ ਉਹਨਾਂ ਦੀ ਮਿਲੀ ਭੁਗਤ ਵਾਲੀ ਕਾਂਗਰਸ ਸਰਕਾਰ ਨੂੰ ਕੋਈ ਹੱਕ ਨਹੀਂ ਕਿ ਉਹ ਵੋਟਾਂ ਦੀ ਖਾਤਰ ਪੰਜਾਬ ਦੇ ਲੋਕਾਂ ਨੂੰ ਭੜਕਾਉਣ ਅਤੇ ਸਾਰੇ ਉੱਤਰੀ ਇਲਾਕੇ ਅਤੇ ਰਾਜਾਂ ਨੂੰ ਅੱਗ ਦੀ ਭੱਠੀ 'ਚ ਧੱਕਣ...